ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਵਾ। ਦੀਨ ਦੁਨੀਆ ਦੇ ਪਾਤਸ਼ਾਹ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਡੇ ਪਹਿਲੇ ਪਾਤਸ਼ਾਹ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸਿੱਖ ਕੌਮ ਦੇ ਪਾਕ ਪਵਿੱਤਰ ਅਤੇ ਮੁਕੱਦਸ ਸਥਾਨ ਗੁਰਦੁਆਰਾ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ ਵਿਖੇ ਸੁਭਾਇਮਾਨ ਸਮੁੱਚੀ ਗੁਰੂ ਕੀ ਸੰਗਤ, ਸਾਰੇ ਜਾਣੇ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਭ ਜਾਣਦੇ ਹਾਂ ਕਿ ਸੰਨ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ ਇਸ ਮੁਬਾਰਕ ਧਰਤੀ ਤੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਭਾਈ ਮਹਿਤਾ ਕਲਿਆਣ ਦਾਸ ਜੀ, ਉਹਨਾਂ ਦੇ ਘਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਪ੍ਰਕਾਸ਼ ਹੋਇਆ ਤਾਂ ਇਸ ਧਰਤੀ ਦੇ ਉੱਤੇ ਪੂਰੇ ਸੰਸਾਰ ਦੇ ਵਿੱਚ ਬਹੁਤ ਆਪਾ ਧਾਪੀ ਦਾ ਮਾਹੌਲ, ਨਫ਼ਰਤ, ਇੱਕ ਦੂਜੇ ਦੇ ਪ੍ਰਤੀ ਦਵੈਤ, ਈਰਖਾ ਅਤੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਰਾਜੇ ਜਿਹੜੇ ਸੀ ਗਰੀਬਾਂ ਦਾ ਖੂਨ ਪੀ ਰਹੇ ਸੀ। ਗੁਰੂ ਨਾਨਕ ਪਾਤਸ਼ਾਹ ਇਸ ਪਾਕ ਮੁਬਾਰਕ ਧਰਤੀ ਦੇ ਉੱਤੇ ਆਏ ਤੇ ਜਿਵੇਂ ਹੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਇਸ ਸੰਸਾਰ ਦੇ ਉੱਤੇ ਪਿਆ ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਆਖਦੇ ਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ। ਜਿਹੜਾ ਇੱਥੇ ਅੰਧਕਾਰ ਸੀ ਬੇਇਨਸਾਫੀ ਦਾ, ਮੇਰ ਤੇਰ ਦਾ, ਨਫ਼ਰਤ ਦਾ, ਊਚ ਨੀਚ ਦਾ, ਛੂਤ ਛਾਤ ਦਾ, ਜਾਤ ਪਾਤ ਦਾ, ਅਮੀਰ ਗਰੀਬ ਦਾ, ਗੁਰੂ ਨਾਨਕ ਪਾਤਸ਼ਾਹ ਨੇ ਸਮੁੱਚੇ ਸੰਸਾਰ ਨੂੰ ਇੱਕ ਹੋਕਾ ਦਿੱਤਾ। ਉਹ ਹੋਕਾ ਆਪਾਂ ਰੋਜ਼ ਰੱਬੀ ਕਲਾਮ ਦੇ ਰੂਪ ਵਿੱਚ ਪੜ੍ਹਦੇ ਹਾਂ। ਇੱਕ ਓੰਕਾਰ, ਪਰਮਾਤਮਾ ਇੱਕ ਹੈ ਔਰ ਇੱਕ ਵਾਹਿਦ ਸ਼ਕਤੀ ਸਾਰੇ ਸੰਸਾਰ ਦੇ ਵਿੱਚ ਉਹ ਰਹਿ ਰਹੀ ਹੈ। ਅੱਜ ਜਦੋਂ ਅਸੀਂ ਵੀਹ ਸੌ ਪੱਚੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਇੱਥੇ ਨਨਕਾਣਾ ਸਾਹਿਬ ਮਨਾ ਰਹੇ ਹਾਂ, ਤਾਂ ਅੱਜ ਵੀ ਸਮੁੱਚੇ ਸੰਸਾਰ ਨੂੰ ਲੋੜ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੈਗਾਮ ਦੁਨੀਆ ਦੇ ਹਰ ਕੋਨੇ ਦੇ ਵਿੱਚ ਜਾਵੇ। ਜਿਹੜਾ ਗੁਰੂ ਨੇ ਆਖਿਆ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ। ਜਿਵੇਂ ਸਾਡੇ ਮੁਸਲਮਾਨ ਭਰਾਵਾਂ ਲਈ ਸੂਰ ਖਾਣਾ ਪਾਪ ਹੈ, ਹਿੰਦੂ ਵੀਰਾਂ ਦੇ ਲਈ ਗਾਂ ਖਾਣਾ ਪਾਪ ਹੈ, ਸਾਡੇ ਸਿੱਖਾਂ ਦੇ ਵਾਸਤੇ ਪਰਾਇਆ ਹੱਕ ਖਾਣਾ ਗੁਨਾਹ ਹੈ, ਪਾਪ ਹੈ। ਇਹ ਗੁਰੂ ਦਾ ਮੈਸੇਜ ਸਾਰੇ ਸੰਸਾਰ ਵਿੱਚ ਜਦੋਂ ਜਾਂਦਾ ਹੈ ਤਾਂ ਗੱਲ ਬੜੀ ਸਪਸ਼ਟ ਹੈ ਕਿ ਅਸੀਂ ਇੱਕ ਇਹੋ ਜਿਹੇ ਸਮਾਜ ਦੀ ਸਿਰਜਣਾ ਕਰਨੀ ਹੈ ਜਿੱਥੇ ਸਾਰਿਆਂ ਦੀ ਭਾਵਨਾ ਦੀ ਕਦਰ ਹੋਵੇ, ਜਿੱਥੇ ਸਾਰਿਆਂ ਦੇ ਧਾਰਮਿਕ ਹੱਕ ਹਕੂਕ ਉਹ ਬਹਾਲ ਹੋਣ ਔਰ ਜਿੱਥੇ ਸਾਰੇ ਆਪਾਂ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ, ਇੱਕ ਅਕਾਲ ਪੁਰਖ ਇੱਕ ਅੱਲਾਹ ਤਾਲਾ, ਅਸੀਂ ਸਾਰੇ ਉਹਦੀ ਔਲਾਦ ਹਾਂ, ਉਹਦੇ ਬੱਚੇ ਹਾਂ ਸਾਰੇ ਸੰਸਾਰ ਦੇ ਲੋਕ, ਔਰ ਅਸੀਂ ਇੱਕ ਪਰਿਵਾਰ ਵਾਂਗ ਸਾਰੇ ਸੰਸਾਰ ਦੇ ਵਿੱਚ ਰਹਿ ਕੇ ਆਪਸੀ ਮੁਹੱਬਤ, ਇਤਫਾਕ ਅਤੇ ਸਾਂਝ ਦੇ ਨਾਲ ਰਹੀਏ। ਇਹ ਇਸ ਵਾਰੀ ਜਦੋਂ ਆਪਾਂ ਵੀਹ ਸੌ ਪੱਚੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉੱਥੇ ਨਾਲ ਹੀ ਮੈਂ ਸੱਦਾ ਵੀ ਦੇ ਕੇ ਜਾਣਾ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਕਿ ਨਵੰਬਰ ਦੇ ਵਿੱਚ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕਾ ਸ਼ਹੀਦੀ ਸ਼ਤਾਬਦੀ ਵੀ ਆ ਰਹੀ ਹੈ। ਗੁਰੂ ਦੀ ਸ਼ਹਾਦਤ ਇਹ ਦੱਸਦੀ ਹੈ ਕਿ ਸਿੱਖੀ ਸਾਰਿਆਂ ਦੇ ਧਾਰਮਿਕ ਹੱਕ ਹਕੂਕਾਂ ਦੀ ਗੱਲ ਕਰਦੀ ਹੈ, ਸਾਰਿਆਂ ਨੂੰ ਆਪਣੇ ਧਾਰਮਿਕ ਚਿੰਨ੍ਹ ਪਹਿਨ ਕੇ ਖੁੱਲ੍ਹ ਕੇ ਵਿਚਰਨ ਦੀ ਗੱਲ ਕਰਦੀ ਹੈ। ਸਿੱਖੀ ਸਾਰਿਆਂ ਨੂੰ ਜੀਓ ਅਤੇ ਜੀਣ ਦਿਓ, ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਭੈ ਕਾਹੂ ਕੋ ਦੇਤ ਨੈ, ਨਹਿ ਭੈ ਮਾਨਤ ਆਨ, ਇਹ ਰੱਬੀ ਸੰਦੇਸ਼ ਦੀ ਗੱਲ ਕਰਦੀ ਹੈ। ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਵੀ ਸਮੁੱਚੀ ਕੌਮ ਨੇ, ਗੁਰੂ ਨਾਨਕ ਨਾਮ ਲੇਵਾ ਨੇ ਆਪਾਂ ਮਨਾਉਣੀ ਆ। ਉਦੋਂ ਵੀ ਆਪਾਂ ਇਸੇ ਤਰ੍ਹਾਂ ਪ੍ਰੇਮ ਤੇ ਮੁਹੱਬਤ ਸਿੱਖੀ ਦੇ ਵਿੱਚ ਗੁਰੂ ਨਾਨਕ ਨੇ ਕਿਹਾ ਵਾ, ਇੱਥੇ ਹੀ ਗੁਰੂ ਸਾਹਿਬ ਦਾ ਰੱਬੀ ਕਲਾਮ ਭਾਖਿਆ ਭਾਉ ਅਪਾਰ। ਸਾਡੇ ਪਾਤਸ਼ਾਹ ਆਖਦੇ ਆ, ਸਾਡੇ ਰੱਬ ਦੀ ਬੋਲੀ, ਸਾਡੇ ਖੁਦਾ ਦੀ ਬੋਲੀ, ਵਾਹਿਗੁਰੂ ਦੀ ਬੋਲੀ ਭਾਖਿਆ ਭਾਉ। ਭਾਉ ਦਾ ਮਤਲਬ ਆ ਪ੍ਰੇਮ। ਸਾਡੇ ਰੱਬ ਦੀ ਬੋਲੀ ਪ੍ਰੇਮ ਹੈ। ਤੋ ਗੁਰੂ ਨੇ ਪ੍ਰੇਮ ਮੁਹੱਬਤ ਸਿਖਾਈ ਤੇ ਇਸ ਧਰਤੀ ਤੋਂ ਉਹਦੀ ਸ਼ੁਰੂਆਤ ਹੋਈ। ਮੈਂ ਜਿੱਥੇ ਸਮੁੱਚੇ ਸੰਸਾਰ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਖਾਲਸਾ ਪੰਥ ਨੂੰ, ਸਮੁੱਚੀ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਉੱਥੇ ਨਾਲ ਹੀ ਮੈਨੂੰ ਬੜੀ ਖੁਸ਼ੀ ਹੋਈ, ਮੈਂ ਵੀ ਰਾਤੀ ਸੇਵਾ ਕਰਦਾ ਸੀ ਜਦੋਂ ਲੰਗਰ ਹਾਲ ਦੇ ਵਿੱਚ ਸਾਡੇ ਸਿੰਧੀ ਭਰਾ, ਛੋਟੇ ਛੋਟੇ ਬੱਚੇ, ਬੱਚੀਆਂ ਬੜੇ ਪ੍ਰੇਮ ਦੇ ਨਾਲ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰ ਰਹੇ ਸੀ। ਤੇ ਮੈਂ ਸਮਝਦਾ ਵਾਂ ਇਸ ਮੁਲਕ ਦੇ ਅੰਦਰ ਜਿੱਥੇ ਆਪਾਂ ਖੜੇ ਆ, ਇੱਥੇ ਸਿੰਧੀ ਭਰਾਵਾਂ ਦੇ ਅੰਦਰ ਗੁਰੂ ਨਾਨਕ ਦੇ ਪ੍ਰਤੀ ਸ਼ਰਧਾ, ਭਰੋਸਾ ਇਹ ਦੱਸਦਾ ਹੈ ਕਿ ਗੁਰੂ ਨਾਨਕ ਦੀ ਸਿੱਖੀ ਦੀ ਜੜ ਅੱਜ ਵੀ ਬਹੁਤ ਮਜ਼ਬੂਤ ਹੈ ਇਸ ਧਰਤੀ ਦੇ ਉੱਤੇ ਤੇ ਸਾਰੇ ਸੰਸਾਰ ਦੇ ਵਿੱਚ। ਬਾਕੀ ਜਿਹੜੇ ਮੈਨੂੰ ਇੱਥੇ ਸਾਡੇ ਮੁਸਲਮਾਨ ਭਰਾ ਮਿਲੇ, ਉਹਨਾਂ ਦੇ ਅੰਦਰ ਵੀ ਗੁਰੂ ਨਾਨਕ ਦੇ ਪ੍ਰਤੀ ਸ਼ਰਧਾ, ਭਾਵਨਾ ਔਰ ਗੁਰੂ ਦੇ ਪ੍ਰਤੀ ਪ੍ਰੇਮ ਪ੍ਰਤੱਖ ਨਜ਼ਰ ਆਉਂਦਾ ਸੀ। ਅਸੀਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਗੁਰੂ ਨਾਨਕ ਪਾਤਸ਼ਾਹ ਦੀਆਂ ਸਿੱਖਿਆਵਾਂ ਨੂੰ ਧਾਰਨ ਕਰੀਏ, ਉਹਦੇ ਤੇ ਚੱਲੀਏ। ਸਿੱਖੀ ਦਾ ਸਿਧਾਂਤ ਬੜਾ ਸਪਸ਼ਟ ਹੈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਸਿੱਖ ਕਿਸੇ ਨੂੰ ਦੁਸ਼ਮਣ ਨਹੀਂ ਮੰਨਦਾ। ਹਾਂ, ਕੋਈ ਸਾਡਾ ਦੁਸ਼ਮਣ ਹੋ ਸਕਦਾ, ਪਰ ਅਸੀਂ ਕਿਸੇ ਦੇ ਦੁਸ਼ਮਣ ਨਹੀਂ ਹੁੰਦੇ। ਅਸੀਂ ਤਾਂ ਮੁਹੱਬਤ ਦੀ ਗੱਲ ਕਰਦੇ ਹਾਂ, ਗੁਰੂ ਦੇ ਉਪਦੇਸ਼ ਦੀ ਗੱਲ ਕਰਦੇ ਹਾਂ ਤੇ ਸਾਰੇ ਸੰਸਾਰ ਨੂੰ ਸਿੱਖੀ ਗਲਵੱਕੜੀ ਚ ਲੈਂਦੀ ਹੈ। ਕੋਵਿਡ ਉੱਨੀ ਆਇਆ ਤੇ ਆਲ ਵਰਲਡ ਦੇ ਵਿੱਚ ਗੁਰੂ ਨਾਨਕ ਦੇ ਸਿੱਖਾਂ ਨੇ ਲੰਗਰ ਲਾਏ, ਮਦਦ ਕੀਤੀ। ਤੇ ਮੈਂ ਨਨਕਾਣਾ ਸਾਹਿਬ ਦੀ ਅੱਜ ਇਸ ਵੱਡੇ ਮੰਚ ਦੀ ਸਟੇਜ ਤੋਂ ਸਮੁੱਚੀ ਕੌਮ ਨੂੰ ਇਹ ਅਪੀਲ ਵੀ ਕਰਕੇ ਜਾਣਾ, ਵੀਹਾਂ ਰੁਪਈਆਂ ਦੀ ਬਰਕਤ ਸਾਡੇ ਗੁਰੂ ਨਾਨਕ ਪਾਤਸ਼ਾਹ ਦੀ ਸੱਚੇ ਸੌਦੇ ਵਾਲੀ, ਇਹਨੂੰ ਕਦੀ ਅਸੀਂ ਥੋੜ ਤੰਗ ਦਿਲੀ ਦੇ ਵਿੱਚ ਨਹੀਂ ਲੈਣਾ ਹੈ। ਕੋਈ ਸਾਡੇ ਨਾਲ ਜੋ ਮਰਜ਼ੀ ਕਰੇ, ਪਰ ਜਿਵੇਂ ਸਾਡੇ ਗੁਰੂ ਨਾਨਕ ਦੇ ਲੰਗਰ ਖੁੱਲੇ ਚੱਲਦੇ ਨੇ, ਆਪਾਂ ਚਲਾਉਣੇ ਨੇ, ਹਰੇਕ ਦੀ ਮਦਦ ਕਰਨੀ ਹੈ, ਹਰੇਕ ਨੂੰ ਗਲਵੱਕੜੀ 'ਚ ਲੈਣਾ ਹੈ। ਤੇ ਖਾਸ ਕਰਕੇ ਮੈਂ ਜਦੋਂ ਰਾਤੀ ਘੁੰਮ ਰਿਹਾ ਸੀ ਸਾਫਾ ਬੰਨ ਕੇ ਸਿਰ ਤੇ, ਤੇ ਬਾਗੜੀਆ ਸਾਡੇ ਕੁਝ ਵੀਰ ਮੈਨੂੰ ਦਿਖੇ, ਕੁਝ ਹੋਰ ਭਾਈਚਾਰੇ ਦੇ ਲੋਕ, ਤੇ ਮੈਨੂੰ ਦਿਸਿਆ ਕਿ ਗੁਰੂ ਨਾਨਕ ਦਾ ਪਿਆਰ ਹਰ ਭਾਈਚਾਰੇ ਦੇ ਵਿੱਚ ਹੈ। ਪਰ ਜਿਹੜੇ ਸਾਡੇ ਗਰੀਬ ਗੁਰਬੇ ਭਰਾ ਹਨ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਉਹਨਾਂ ਲਈ ਵੀ ਆਪਾਂ ਕੁਝ ਜ਼ਰੂਰ ਕਰਨਾ ਹੈ। ਦੇਖੋ, ਸਾਨੂੰ ਗੁਰੂ ਨੇ ਬਾਦਸ਼ਾਹ ਬਣਾਇਆ, ਠੀਕ ਹੈ, ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਸਾਡਾ ਰਾਜ ਨਹੀਂ ਹੈ, ਪਰ ਸਾਡੇ ਨਿਸ਼ਾਨ ਸਾਹਿਬ ਦੁਨੀਆ ਦੇ ਹਰ ਕੋਨੇ ਦੇ ਵਿੱਚ ਝੂਲਦੇ ਹਨ।
ਬੋਲੇ ਸੋ ਨਿਹਾਲ।
ਸਾਡੇ ਗੁਰੂ ਦਾ ਪਾਕ ਸਿਧਾਂਤ ਉਹ ਹਰ ਮਨੁੱਖ ਦੇ ਅੰਦਰ ਹੈ ਔਰ ਜਿੱਥੇ ਵੀ ਕਿਤੇ ਸਿੱਖ ਬੈਠਾ, ਮੈਨੂੰ ਖੁਸ਼ੀ ਆ, ਸਾਡਾ ਭਰਾ ਸਰਦਾਰ ਰਮੇਸ਼ ਸਿੰਘ ਅਰੋੜਾ, ਕਿਉਂਕਿ ਅਸੀਂ ਭਰਾ ਵਾਂ, ਖਾਲਸਾ ਪੰਥ ਇੱਕ ਸਾਂਝਾ ਪਰਿਵਾਰ ਹੈ।
ਬੋਲੇ ਸੋ ਨਿਹਾਲ।
ਭਾਵੇਂ ਤੁਸੀਂ ਇੱਥੇ ਨਨਕਾਣਾ ਸਾਹਿਬ ਬੈਠੇ ਹੋ ਸਿੱਖ ਭਰਾ ਸਾਡੇ, ਪਰ ਇਹ ਗੁਰੂ ਨੇ ਇੱਕ ਕੌਮੀਅਤ ਦਿੱਤੀ ਆ ਸਾਨੂੰ, ਹਰ ਸਿੱਖ ਸ਼੍ਰੀ ਅਨੰਦਪੁਰ ਸਾਹਿਬ ਦਾ ਵਾਸੀ ਹੈ। ਤੋ ਬੜੀ ਮਾਣ ਵਾਲੀ ਗੱਲ ਆ, ਸਾਡਾ ਭਰਾ ਸਰਦਾਰ ਰਮੇਸ਼ ਸਿੰਘ ਅਰੋੜਾ ਕੌਮੀ ਤੌਰ ਤੇ ਇਹਨੂੰ ਇਥੋਂ ਦੀ ਸਰਕਾਰ ਉਹਨਾਂ ਨੇ ਬਹੁਤ ਇਹ ਦਸਤਾਰ ਨੂੰ ਰਿਪਰੈਜ਼ੈਂਟ ਕਰਦੇ ਆ, ਦਸਤਾਰ ਗੁਰੂ ਵਾਲੀ ਜਿਹੜੀ ਇੱਜ਼ਤਾਂ ਢੱਕਦੀ ਆ, ਪੱਤਾਂ ਢੱਕਦੀ ਆ, ਇਸ ਦਸਤਾਰ ਨੂੰ ਇਥੋਂ ਦੀ ਹਕੂਮਤ ਨੇ ਮਾਣ ਦਿੱਤਾ ਹੈ ਔਰ ਇਹ ਮਾਣ ਵਧਾ ਰਹੇ ਆ। ਤੋ ਅਸੀਂ ਇਸ ਗੱਲੋਂ ਇਥੋਂ ਦੇ ਪ੍ਰਧਾਨ ਮੰਤਰੀ ਸਾਹਿਬ ਔਰ ਇਥੋਂ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਵਧਾਈ ਦਿੰਨੇ ਹਾਂ ਕਿ ਇੱਕ ਮਾਈਨਰ ਮਾਈਨੋਰਿਟੀ ਹੈ ਸਿੱਖ ਕੌਮ, ਪਰ ਸਾਡਾ ਕਿਉਂਕਿ ਯੋਗਦਾਨ ਵੱਡਾ ਹੈ। ਮੈਨੂੰ ਇਹ ਪਤਾ ਹੈ ਕਿ ਮਾਈਨੋਰਿਟੀਆਂ ਹੋਰ ਵੀ ਬੜੀਆਂ ਤੇ ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਪਰ ਇਹ ਧਰਤੀ ਧਰਤੀ ਤੇ ਸਾਡਾ ਯੋਗਦਾਨ ਵੱਡਾ ਹੈ। ਤਾਂ ਯੋਗਦਾਨ ਨੂੰ ਵੇਖਦਿਆਂ, ਸਿੱਖੀ ਦੀਆਂ ਕਦਰਾਂ ਕੀਮਤਾਂ ਨੂੰ ਦੇਖਦਿਆਂ, ਸਾਡੇ ਆਚਾਰ ਤੇ ਕਿਰਦਾਰਾਂ ਨੂੰ ਦੇਖਦਿਆਂ, ਮੈਂ ਅਕਤੂਬਰ ਦੇ ਵਿੱਚ ਇੱਥੇ ਆਇਆ ਜਦੋਂ, ਤੇ ਜਦੋਂ ਲਾਹੌਰ ਤੁਰੀਦਾ ਆ ਪੱਗ ਬੰਨ੍ਹ ਕੇ ਅੱਧਾ ਲਾਹੌਰ ਸਲਾਮਾਂ ਕਰਦਾ। ਇਹ ਸਾਨੂੰ ਨਹੀਂ ਹਨ ਸਲਾਮਾਂ, ਇਹ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਹਨ। ਪਾਕਿਸਤਾਨ ਦੀ ਧਰਤੀ ਤੇ ਹੋਈਏ ਤੇ ਸ਼ੇਰੇ ਪੰਜਾਬ ਦੀ ਗੱਲ ਨਾ ਕਰੀਏ, ਇਹ ਫਿਰ ਇਨਸਾਫ ਨਹੀਂ ਹੈ। ਉਹ ਸਾਰਿਆਂ ਦਾ ਰਾਜਾ, ਸਾਰਿਆਂ ਦਾ। ਜੇ ਸੋਨਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਦਿੱਤਾ ਤੇ ਸੁਨਹਿਰੀ ਮਸਜਿਦ ਨੂੰ ਵੀ ਦਿੱਤਾ ਤੇ ਵਿਸ਼ਵਨਾਥ ਕਾਂਸ਼ੀ ਮੰਦਰ ਨੂੰ ਵੀ ਦਿੱਤਾ। ਤਾਂ ਮੈਂ ਸਮਝਦਾ ਕਿ ਇਦਾਂ ਹੀ ਮੁਹੱਬਤ ਸਾਡੇ ਵਿੱਚ ਬਣੀ ਰਵੇ। ਅਸੀਂ ਖੁੱਲ੍ਹ ਦਿਲੀ ਨਾਲ ਆਏ ਹਾਂ। ਇਸ ਗੱਲੋਂ ਮੈਂ ਭਾਰਤ ਸਰਕਾਰ ਦਾ ਵੀ ਧੰਨਵਾਦੀ ਹਾਂ ਤੇ ਇਧਰਲੀ ਪਾਕਿਸਤਾਨ ਸਰਕਾਰ ਦਾ ਵੀ ਧੰਨਵਾਦੀ ਹਾਂ। ਤੇ ਮੈਂ ਨਨਕਾਣਾ ਸਾਹਿਬ ਦੀ ਧਰਤੀ ਤੇ ਖੜ ਕੇ ਅਰਦਾਸ ਕਰਕੇ ਜਾਣਾ ਅਸੀਂ ਹਮੇਸ਼ਾ ਹੀ ਕਰਦੇ ਹਾਂ, ਅੱਜ ਉਚੇਚੀ ਵੀ ਕਰਦੇ ਹਾਂ। ਇਸ ਪੂਰੇ ਖਿੱਤੇ ਦੇ ਵਿੱਚ ਪਾਤਸ਼ਾਹ ਅਮਨ ਅਮਾਨ ਰਵੇ। ਅਸੀਂ ਸਾਰੇ ਸੰਸਾਰ ਵਿੱਚ ਰਹਿਣ ਵਾਲੇ ਨਨਕਾਣਾ ਸਾਹਿਬ ਦੇ ਦਰਸ਼ਨਾਂ ਨੂੰ ਹਮੇਸ਼ਾ ਲੋਚਦੇ ਹਾਂ। ਇਹੋ ਜਿਹਾ ਮਾਹੌਲ ਬਣਾ ਅਸੀਂ ਖੁੱਲ੍ਹ ਦਿਲੀ ਦੇ ਨਾਲ ਨਨਕਾਣਾ ਸਾਹਿਬ ਦੀ ਧਰਤੀ ਤੇ ਆਈਏ, ਆਪਣੇ ਇੱਥੇ ਭਰਾਵਾਂ ਨੂੰ ਮਿਲੀਏ, ਗੁਰੂ ਨਾਨਕ ਪਾਤਸ਼ਾਹ ਨੂੰ ਸਿਜਦੇ ਕਰੀਏ ਔਰ ਅਸੀਂ ਸਾਰੇ ਇੱਕੋ ਹੀ ਹਾਂ, ਖੂਨ ਇੱਕ ਹੀ ਆ ਆਪਣਾ, ਕਿਉਂਕਿ ਬੰਦੇ ਆ, ਮਨੁੱਖ ਵਾਂ ਤੇ ਰੱਬ ਨੇ ਬੰਦੇ ਪੈਦਾ ਕੀਤਾ। ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਮੌਜੂਦ ਸਾਡੇ ਕੇਂਦਰੀ ਮੰਤਰੀ ਪਾਕਿਸਤਾਨ ਦੇ ਮੁਹੰਮਦ ਯੂਸਫ ਜੀ ਧਾਰਮਿਕ ਮਾਮਲਿਆਂ ਦੇ, ਇੱਥੇ ਸਾਡੇ ਸਦਰਾ ਮਨਸਬ ਸਾਹਿਬਾ ਜੀ ਅਤੇ ਖਿਆਲਦਾਸ ਜੀ, ਉਹਨਾਂ ਦਾ ਧੰਨਵਾਦ। ਸਰਦਾਰ ਰਮੇਸ਼ ਸਿੰਘ ਜੀ ਅਰੋੜਾ, ਸੈਯਦ ਅਤਾ ਉਰ ਰਹਿਮਾਨ, ਚੇਅਰਮੈਨ ਸਾਜਿਦ ਮੁਹੰਮਦ ਚੌਹਾਨ ਅਤੇ ਮੀਮਪਾਲ ਸਿੰਘ ਜੀ, ਆਲ ਵਰਲਡ ਤੋਂ ਸਾਡੀ ਸਿੱਖ ਸੰਗਤ ਆਈ, ਅੰਬੈਸਡਰ ਆਏ ਨੇ, ਚਾਈਨਾ ਤੋਂ ਆਏ ਨੇ, ਨਾਰਵੇ ਤੋਂ ਆਏ ਨੇ, ਤਾਜਿਕ ਤੋਂ ਆਏ ਨੇ ਔਰ ਯੂਕੇ ਤੋਂ ਸਾਡੀ ਸੰਗਤ ਆਈ ਹੈ। ਸਾਰਿਆਂ ਦਾ ਧੰਨਵਾਦ। ਇੱਕ ਗੱਲ ਮੈਂ ਜ਼ਰੂਰ ਕਹਿ ਕੇ ਜਾਊਂਗਾ, ਤੁਸੀਂ ਵਿਰਾਸਤ ਨੂੰ ਸੰਭਾਲਿਆ, ਮੈਨੂੰ ਬੜੀ ਖੁਸ਼ੀ ਹੁੰਦੀ ਆ ਆ ਜਦੋਂ ਗੁਰਦੁਆਰਾ ਸਾਹਿਬ ਉਸ ਰੂਪ ਦੇ ਵਿੱਚ ਵੇਖੀਦੇ ਆ ਜਿਹੜੇ ਸ਼ੇਰੇ ਪੰਜਾਬ ਦੇ ਸਮੇਂ ਤੋਂ ਚੱਲਦੇ ਆ ਰਹੇ। ਮੈਂ ਜਦੋਂ ਪਿਛਲੀ ਵਾਰੀ ਆਇਆ ਵਾਂ ਤਾਂ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਸਾਡੇ ਗੁਰਦੁਆਰਾ ਸਾਹਿਬ ਪੱਟੀ ਸਾਹਿਬ, ਗੁਰਦੁਆਰਾ ਬਾਲ ਲੀਲਾ ਸਾਹਿਬ ਔਰ ਗੁਰਦੁਆਰਾ ਕਿਆਰਾ ਸਾਹਿਬ, ਇਹ ਗੁਰਦੁਆਰਿਆਂ ਦੀ ਜਿਹੜੀ ਪੁਰਾਤਨਤਾ ਹੈ ਇਹਨੂੰ ਬਹਾਲ ਰੱਖਣਾ। ਵੇਖੋ, ਆਲ ਵਰਲਡ ਦੇ ਵਿੱਚ ਹਰ ਇੱਕ ਕੌਮ ਨੇ ਆਪੋ ਆਪਣੀ ਵਿਰਾਸਤ ਨੂੰ ਹਜ਼ਾਰਾਂ ਸਾਲਾਂ ਤੋਂ ਸੰਭਾਲ ਕੇ ਰੱਖਿਆ ਤੇ ਮੈਨੂੰ ਮਾਣ ਆਪਣੇ ਭਰਾ ਤੇ ਕਿ ਇਹ ਵੀ ਜਿਵੇਂ ਇਹ ਵਿਰਾਸਤਾਂ ਸਾਂਭ ਕੇ ਬੈਠੇ ਆ, ਇੱਥੋਂ ਦੀ ਸਰਕਾਰ ਇਹਨਾਂ ਨੂੰ ਪੂਰਾ ਸਹਿਯੋਗ ਕਰ ਰਹੀ ਆ। ਇਹ ਵੀ ਹਮੇਸ਼ਾ ਹੀ ਇਸੇ ਤਰ੍ਹਾਂ ਇਸ ਵਿਰਾਸਤ ਨੂੰ ਜਿਉਂ ਦੀ ਤਿਉਂ, ਨਵਾਂ ਜੋ ਮਰਜ਼ੀ ਬਣਾ ਲਓ, ਉਹ ਨਹੀਂ ਹੈ ਗੱਲ, ਪਰ ਪੁਰਾਣੀ ਢਾਹ ਕੇ ਸ਼ੇਰੇ ਪੰਜਾਬ ਦੇ ਸਮੇਂ ਤੋਂ ਕੋਈ ਇਮਾਰਤ ਹੋਵੇ ਤੇ ਪੁਰਾਣੀ ਢਾਹ ਕੇ ਉੱਥੇ ਨਵੀਂ ਬਣਾਉਣੀ, ਇਹ ਫਿਰ ਗੁਰੂ ਨਾਨਕ ਦੀ ਗੱਲ ਨਹੀਂ ਹੈ।
ਬੋਲੇ
ਤੋ ਆਪਾਂ ਇੱਥੇ ਜਿਹੜੀ ਵਿਰਾਸਤ ਸੰਭਾਲੀ ਹੋਈ ਆ, ਮੈਂ ਉਸ ਗੱਲੋਂ ਵਧਾਈ ਦਿੰਦਾ ਤੇ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਐਡੀਸ਼ਨਲ ਸੈਕਟਰੀ ਨਾਸਰ ਸਾਹਿਬ, ਉਹ ਵੀ ਇੱਥੇ ਮੌਜੂਦ ਆ। ਮੈਂ ਕੱਲ ਆਉਂਦਿਆਂ ਕਿਹਾ ਸੀ, ਫੇਰ ਦੁਹਰਾਉਣਾ ਕਿ ਜਿਹੜਾ ਗ੍ਰੇਟ ਗਾਮਾ ਸੀ ਉਹ ਮੇਰੇ ਪਿੰਡ ਦਾ ਸੀ, ਜੱਬੋਵਾਲ ਦਾ, ਤੇ ਮੇਰੇ ਨਾਲ ਹੀ ਜਾਤੀ ਉਮਰਾ ਪਿੰਡ ਆ, ਬਿਲਕੁਲ ਅੱਠ ਦਸ ਕਿਲੋਮੀਟਰ ਤੇ। ਤੋ ਵੇਖੋ ਆਪਣੇ ਤੇ ਜਿਹੜੇ ਪਿੱਛੇ ਇੱਥੋਂ ਉਧਰਲੇ ਚੜ੍ਹਦੇ ਪੰਜਾਬ ਤੋਂ ਬਹੁਤ ਲੋਕ ਇੱਧਰ ਆਏ, ਇੱਧਰੋਂ ਉਧਰ ਗਏ, ਤੋ ਪਰ ਐਜ਼ ਏ ਮਨੁੱਖ ਤੇ ਇਨਸਾਨ ਸਾਡੀਆਂ ਸਾਂਝਾਂ ਜਿਹੜੀਆਂ ਉਹ ਬਣੀਆਂ ਰਹਿਣੀਆਂ ਚਾਹੀਦੀਆਂ। ਸਾਰਿਆਂ ਦਾ ਇੱਜ਼ਤ ਮਾਣ ਕਰਨਾ ਗੁਰੂ ਨੇ ਸਿਖਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਚੇਚੇ ਤੌਰ ਤੇ ਮੈਂ ਇਸ ਮੰਚ ਤੋਂ ਸਿੱਖ ਕੌਮ ਨੂੰ ਇੱਕ ਅਪੀਲ ਜ਼ਰੂਰ ਕਰਕੇ ਜਾਊਂਗਾ, ਮੈਂ ਹਰ ਥਾਂ ਤੇ ਕਰਦਾ, ਛੱਡੋ ਪਰਾਂ ਨਫ਼ਰਤਾਂ ਨੂੰ, ਇੱਕ ਦੂਜੇ ਦਾ ਸਾਥ ਦਈਏ। ਹੁਣ ਇੱਕ ਸਾਡੇ ਬੁਲਾਰੇ ਬੋਲ ਰਹੇ ਸੀ ਕਿ ਅਸੀਂ ਦੋ ਦਿਨਾਂ ਦੇ ਵਿੱਚ ਹੀ ਉਧਰੋਂ ਵੀਜ਼ੇ ਲਵਾਤੇ। ਮੈਂ ਸਮਝਦਾ ਵੀ ਇਹ ਸਾਰਾ ਕੁਝ ਤਾਂ ਸੰਭਵ ਹੋਇਆ ਜਿਹੜੀਆਂ ਅਸੀਂ ਗੁਰੂ ਨਾਨਕ ਅੱਗੇ ਅਰਦਾਸਾਂ ਕਰਦੇ ਹਾਂ। ਗੁਰੂ ਨਾਨਕ ਦੀ ਕਲਾ ਵੱਡੀ ਆ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਗੁਰੂ ਨਾਨਕ ਦੀ ਕਲਾ ਵੱਡੀ ਆ। ਅਸੀਂ ਅਰਦਾਸਾਂ ਕਰਦੇ ਹਾਂ ਤੇ ਗੁਰੂ ਨਾਨਕ ਨੇ ਅਰਦਾਸਾਂ ਨੂੰ ਭਾਗ ਲਾਇਆ। ਉਧਰ ਵਾਲੇ ਹਾਕਮਾਂ ਦੇ ਅੰਦਰ ਵੀ ਵਸੇ, ਉਹਨਾਂ ਦੇ ਧੰਨਵਾਦੀ ਆ। ਸਪੈਸ਼ਲੀ ਸ਼੍ਰੀ ਨਰਿੰਦਰ ਮੋਦੀ ਦੇ ਧੰਨਵਾਦੀ, ਉਹਨਾਂ ਨੇ ਆਉਣ ਦਿੱਤਾ ਹੈ। ਔਰ ਇੱਧਰ ਸ਼ਹਿਬਾਜ਼ ਸ਼ਰੀਫ ਸਾਹਿਬ, ਉਹਨਾਂ ਦੇ ਧੰਨਵਾਦੀ ਆ। ਆਪਸੀ ਜੋ ਮਰਜ਼ੀ ਚੱਲਦਾ ਰਵੇ, ਪਰ ਯਾਰ ਸਾਨੂੰ ਇਸ਼ਕ ਵਾ ਇਸ ਧਰਤੀ ਦੇ ਨਾਲ ਤੇ ਸਾਨੂੰ ਇੱਥੇ ਆਉਣ ਦਿੱਤਾ ਜਾਵੇ। ਇਹ ਗੁਰੂ ਨਾਨਕ ਦਾ ਘਰ ਆ, ਇਹਦੇ ਚਾਰ ਦਰਵਾਜ਼ੇ ਖੁੱਲੇ ਆ। ਸਾਡੇ ਦਰਬਾਰ ਸਾਹਿਬ ਵੀ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਦਰਬਾਰ ਸਾਹਿਬ ਦੀ ਨੀਂਹ ਸਾਈ ਮੀਆਂ ਮੀਰ ਜੀ ਨੇ ਰੱਖੀ ਆ। ਤੋ ਸਾਂਝਾਂ ਤੇ ਮੁੱਢ ਕਦੀਮੀ ਆ, ਨਬੀ ਖਾਂ ਤੇ ਗਨੀ ਖਾਂ ਦਾ ਜਿਗਰ ਹੈ। ਇੱਥੇ ਨਾਲ ਹੀ ਪੀਰ ਬੁੱਧੂ ਸ਼ਾਹ ਦਾ ਜਿਗਰ ਹੈ। ਤੋ ਆਪਾਂ ਇਸੇ ਤਰ੍ਹਾਂ ਹੀ ਮੈਂ ਕੌਮ ਨੂੰ ਅਖੀਰ ਤੇ ਸੰਦੇਸ਼ ਦੇ ਕੇ ਜਾਣਾ, ਤਕੜੇ ਹੋਈਏ, ਪੂਰੇ ਸੰਸਾਰ ਵਿੱਚ ਇੱਕ ਕੌਮ ਵਾਂਗ, ਇੱਕ ਪਰਿਵਾਰ ਵਾਂਗ ਰਹੀਏ, ਇੱਕ ਦੂਜੇ ਦੀ ਚੁਗਲੀ ਨਿੰਦਿਆ ਬੁਰਾਈ ਛੱਡ ਕੇ ਚੰਗੇ ਕੰਮ ਕਰੀਏ ਔਰ ਦੁਨੀਆ ਨੂੰ ਦੱਸੀਏ ਅਸੀਂ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਧੀਆਂ ਵਾਂ। ਸਾਡੀ ਵੱਖਰੀ ਪਛਾਣ, ਸਾਡੀ ਵੱਖਰੀ ਆਇਡੈਂਟੀਟੀ ਆ, ਵੱਖਰੀ ਕੌਮੀਅਤ ਆ। ਮਿਲ ਜੁਲ ਕੇ ਰਹੀਏ, ਇੱਕ ਦੂਜੇ ਦਾ ਸਹਿਯੋਗ ਕਰੀਏ। ਬਾਕੀ ਸਾਡੀ ਕੌਮ ਅਹਿਸਾਨ ਫਰਾਮੋਸ਼ ਨਹੀਂ ਹੈ।
ਸਾਡੇ ਲਈ ਹਾ ਦਾ ਨਾਰਾ ਮਾਰਿਆ ਸ਼ੇਰ ਮੁਹੰਮਦ ਖਾਨ ਨੇ, ਮਲੇਰਕੋਟਲੇ ਦੇ ਨਵਾਬ ਨੇ, ਸਾਹਿਬਜ਼ਾਦਿਆਂ ਲਈ। ਅੱਜ ਵੀ ਤੁਸੀਂ ਮਲੇਰਕੋਟਲੇ ਚਲੇ ਜਾਓ, ਉਹ ਰਿਆਸਤ ਹੈ ਤੇ ਸਾਡੇ ਮੁਸਲਮਾਨ ਭਰਾ ਬੜੀ ਇੱਜ਼ਤ ਨਾਲ ਉੱਥੇ ਰਹਿੰਦੇ ਆ। ਇਹ ਸਾਨੂੰ ਗੁਰੂ ਨੇ ਸਿਖਾਇਆ, ਮਿਲ ਜੁਲ ਕੇ ਰਹੀਏ, ਇੱਕ ਦੂਜੇ ਦੀ ਮਦਦ ਕਰੀਏ, ਸਹਿਯੋਗ ਕਰੀਏ, ਗੁਰੂ ਦੀ ਬਾਣੀ ਦੇ ਧਾਰਨੀ ਹੋਈਏ। ਸ਼ਾਮ ਨੂੰ ਸਪੈਸ਼ਲੀ ਨਨਕਾਣਾ ਸਾਹਿਬ ਦੇ ਬੱਚਿਆਂ ਦੇ ਲਈ, ਜਿਹੜੇ ਛੋਟੇ ਆ, ਅਜੇ ਵੱਡੀਆਂ ਦਸਤਾਰਾਂ ਨਹੀਂ ਸਜਾਉਂਦੇ, ਮੈਂ ਰਾਤੀ ਘੁੰਮ ਕੇ ਵੇਖਿਆ, ਆਪਾਂ ਸਪੈਸ਼ਲ ਉਹਨਾਂ ਲਈ ਦਸਤਾਰਾਂ ਲਿਆਂਦੀਆਂ ਦਰਬਾਰ ਸਾਹਿਬ ਤੋਂ ਤੇ ਅਕਾਲ ਤਖਤ ਸਾਹਿਬ ਤੋਂ। ਤੇ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਵੀ ਰਾਤੀ ਨੌ ਸਾਢੇ ਨੌ ਵਜੇ ਪ੍ਰਧਾਨ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ, ਜਿੰਨੇ ਬੱਚੇ ਆਉਣਗੇ ਆਪਾਂ ਦਸਤਾਰਾਂ ਸਜਾਉਣੀਆਂ। ਤੇ ਜਿਹੜੇ ਸਾਡੇ ਚੜ੍ਹਦੇ ਪੰਜਾਬ ਤੋਂ ਆਏ ਆ, ਉਹਨਾਂ ਨੂੰ ਮੈਂ ਕਹਿੰਦਾ ਤੁਸੀਂ ਇੱਕ ਵੀ ਲੱਭ ਕੇ ਦਿਖਾਓ ਨਨਕਾਣਾ ਸਾਹਿਬ ਤੇ ਇੱਥੋਂ ਦਾ ਸਿੱਖ ਜਿਹਨੇ ਦਾੜ੍ਹੀ ਕੱਟੀ ਹੋਵੇ ਤੇ ਕੇਸ ਕੱਟੇ ਹੋਣ। ਸੋਹਣੇ ਕੇਸ ਰੱਖੇ ਸਾਰਿਆਂ ਨੇ। ਆਪਾਂ ਗੁਰੂ ਨਾਨਕ ਦੀ ਧਰਤੀ ਤੋਂ ਕੇਸਾਂ ਦੀ ਦਾਤ ਨੂੰ ਸੰਭਾਲਣ ਦਾ ਪ੍ਰਣ ਲੈ ਕੇ ਜਾਣਾ। ਨਾਲ ਬਜ਼ੁਰਗ ਆਏ, ਉਹਨਾਂ ਨੂੰ ਬੇਨਤੀ ਆ। ਤੋ ਸਾਰਿਆਂ ਦਾ ਹੀ ਧੰਨਵਾਦ। ਗੁਰੂ ਨਾਨਕ ਕਿਰਪਾ ਕਰੇ, ਸਮੁੱਚੀ ਮਾਨਵਤਾ ਅਮਨ ਅਮਾਨ ਦੇ ਨਾਲ ਰਵੇ, ਇੱਕ ਦੂਜੇ ਦੇ ਭਾਵਨਾਵਾਂ ਦਾ ਸਤਿਕਾਰ ਕਰੀਏ, ਇੱਕ ਦੂਜੇ ਦੇ ਨਾਲ ਸਹਾਰਾ ਬਣੀਏ, ਮਦਦ ਕਰੀਏ, ਗਰੀਬ ਗੁਰਬੇ ਦੀ ਮਦਦ ਕਰੀਏ। ਫੇਰ ਤੋਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।